ਤਾਂ ਮਿੱਤਰੋ, ਕਰੋਨਾ ਤੋਂ ਬਾਅਦ H M P V virus ਜਿਹੜਾ ਭਾਰਤ ਦੇ ਵਿੱਚ ਆ ਚੁੱਕਿਆ ਹੈ, ਭਾਰਤ ਦੀਆਂ ਕਈ ਸਟੇਟਾਂ ਵਿੱਚ ਇਹਦੇ ਮਾਮਲੇ ਜਿਹੜੇ ਆ ਚੁੱਕੇ ਆ। ਤਾਂ ਇੱਕ ਕਵਿਤਾ ਜਰੀਏ ਤੁਹਾਡੇ ਨਾਲ ਇਸ ਵਾਇਰਸ ਦੀ ਜਾਣਕਾਰੀ ਸਾਂਝੀ ਕਰਾਂਗੇ, ਕਿਵੇਂ ਇਹ ਫੈਲਦਾ, ਕਿਵੇਂ ਲਪੇਟ ਵਿੱਚ ਲੈਂਦਾ, ਕੀ ਇਹਦਾ ਪੂਰਾ ਨਾਮ ਹੈ। ਤਾਂ ਵੀਡੀਓ ਦੇਖਣ ਤੋਂ ਬਾਅਦ ਆਪਣਾ ਫਰਜ਼ ਸਮਝਦੇ ਹੋਏ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਸ਼ੇਅਰ ਕਰਦੇ ਹਾਂ ਜੀ ਪੂਰੀ ਇਹ ਕਵਿਤਾ। ਰਿਕਾਰਡ ਤੋੜ ਇਕੱਠ ਨਾਲ ਹੋਈ ਹਰਿਆਣੇ ਵਿੱਚ ਮਹਾਪੰਚਾਇਤ। ਰਿਕਾਰਡ ਤੋੜ ਇਕੱਠ ਨਾਲ ਹੋਈ ਹਰਿਆਣੇ ਵਿੱਚ ਮਹਾਪੰਚਾਇਤ। ਡੱਲੇਵਾਲ ਦੇ ਹੱਕ ਵਿੱਚ ਨਾਅਰਾ ਲਾਇਆ। ਪਹਿਲਾਂ ਆਈ ਕਰੋਨਾ ਮਹਾਂਮਾਰੀ, ਹੁਣ H M P V virus ਆਇਆ। ਪਹਿਲਾਂ ਆਈ ਕਰੋਨਾ ਮਹਾਂਮਾਰੀ, ਹੁਣ H M P V virus ਆਇਆ। ਹਿਊਮਨ ਮੈਟਾਪਨਿਊਮੋ ਵਾਇਰਸ ਪੂਰਾ ਨਾਮ ਇਸ ਦਾ। ਹਿਊਮਨ ਮੈਟਾਪਨਿਊਮੋ ਵਾਇਰਸ ਪੂਰਾ ਨਾਮ ਇਸ ਦਾ, ਉਸੇ ਚਾਈਨਾ ਵਿੱਚੋਂ ਆਇਆ। ਆਮ ਜ਼ੁਕਾਮ ਵਰਗੇ ਲੱਛਣ ਇਸ ਦੇ, ਬੱਚੇ ਬਜ਼ੁਰਗਾਂ ਨੂੰ ਸ਼ਿਕਾਰ ਬਣਾਵੇ। ਆਮ ਜ਼ੁਕਾਮ ਵਰਗੇ ਲੱਛਣ ਇਸ ਦੇ, ਬੱਚੇ ਬਜ਼ੁਰਗਾਂ ਨੂੰ ਸ਼ਿਕਾਰ ਬਣਾਵੇ। ਵਗਦਾ ਨੱਕ, ਗਲੇ ਵਿੱਚ ਖਾਰਸ਼ ਹੁੰਦੀ, ਖੰਘ ਨਾਲ ਆਵਾਜ਼ ਘਰ ਘਰ ਦੀ ਆਵੇ। ਵਗਦਾ ਨੱਕ, ਗਲੇ ਵਿੱਚ ਖਾਰਸ਼ ਹੁੰਦੀ, ਖੰਘ ਨਾਲ ਆਵਾਜ਼ ਘਰ ਘਰ ਦੀ ਆਵੇ। ਕਮਜ਼ੋਰ ਇਮਿਊਨਿਟੀ ਵਾਲੇ ਲੋਕਾਂ ਨੂੰ ਫੜਦਾ, ਸਾਹ ਲੈਣ ਦੀ ਤਕਲੀਫ ਆਵੇ। ਕਮਜ਼ੋਰ ਇਮਿਊਨਿਟੀ ਵਾਲੇ ਲੋਕਾਂ ਨੂੰ ਫੜਦਾ, ਸਾਹ ਲੈਣ ਦੀ ਤਕਲੀਫ ਆਵੇ। ਔਖਾ ਬੰਦੇ ਨੂੰ ਕਰਦਾ, ਅਸਲ ਵੱਟੇ ਦੁਆਵੇ। ਔਖਾ ਬੜਾ ਇਹ ਬੰਦੇ ਨੂੰ ਕਰਦਾ, ਅਸਲ ਵੱਟੇ ਦੁਆਵੇ। ਨਵਾਂ ਵਾਇਰਸ ਨਹੀਂ ਇਹ ਕੋਈ, ਦੋ ਹਜ਼ਾਰ ਇੱਕ ਵਿੱਚ ਸੀ ਆਇਆ। ਨਵਾਂ ਵਾਇਰਸ ਨਹੀਂ ਇਹ ਕੋਈ, ਦੋ ਹਜ਼ਾਰ ਇੱਕ ਵਿੱਚ ਸੀ ਆਇਆ। ਛੋਟੇ ਕਬੀਲੇ ਬਜ਼ੁਰਗ ਬੱਚਿਆਂ ਨੂੰ ਆਪਣੀ ਲਾਗ ਨਾਲ ਸ਼ਿਕਾਰ ਬਣਾਇਆ। ਛੋਟੇ ਕਬੀਲੇ ਬਜ਼ੁਰਗ ਬੱਚਿਆਂ ਨੂੰ ਆਪਣੀ ਲਾਗ ਨਾਲ ਸ਼ਿਕਾਰ ਬਣਾਇਆ। ਕਰਨਾਟਕ ਵਿੱਚ ਆਏ ਦੋ ਮਾਮਲੇ, ਇੱਕ ਬੱਚਾ ਲਪੇਟ ਵਿੱਚ ਆਇਆ। ਕਰਨਾਟਕ ਵਿੱਚ ਆਏ ਦੋ ਮਾਮਲੇ, ਇੱਕ ਬੱਚਾ ਲਪੇਟ ਵਿੱਚ ਆਇਆ। ਹਸਪਤਾਲ ਵਿੱਚ ਕਰਾ ਦਿੱਤੇ ਭਰਤੀ, ਬਹੁਤਾ ਘਬਰਾਉਣ ਦੀ ਕੋਈ ਲੋੜ ਨਹੀਂ, ਸਰਕਾਰ ਨੇ ਆਖ ਸੁਣਾਇਆ। ਹਸਪਤਾਲ ਵਿੱਚ ਕਰਾ ਦਿੱਤੇ ਭਰਤੀ, ਬਹੁਤਾ ਘਬਰਾਉਣ ਦੀ ਲੋੜ ਨਹੀਂ, ਸਰਕਾਰ ਨੇ ਆਖ ਸੁਣਾਇਆ। ਕਿਵੇਂ ਕਰਨਾ ਹੈ ਬਚਾਅ ਇਸ ਤੋਂ, ਗੱਲਾਂ ਧਿਆਨ ਵਿੱਚ ਰੱਖੋ। ਕਿਵੇਂ ਕਰਨਾ ਹੈ ਬਚਾਅ ਇਸ ਤੋਂ, ਗੱਲਾਂ ਧਿਆਨ ਵਿੱਚ ਰੱਖੋ। ਖੰਘ ਛਿੱਕ ਜਦ ਆਉਂਦੀ ਸੋਨੂੰ, ਮੂੰਹ ਰੁਮਾਲ ਨਾਲ ਢੱਕੋ। ਖੰਘ ਛਿੱਕ ਜਦ ਆਉਂਦੀ ਸੋਨੂੰ, ਮੂੰਹ ਰੁਮਾਲ ਨਾਲ ਢੱਕੋ। ਸਾਬਣ ਨਾਲ ਹੱਥ ਵਾਰ-ਵਾਰ ਧੋ ਲਿਓ, ਜਨਤਕ ਥਾਵਾਂ ਤੋਂ ਦੂਰੀ ਬਣਾਓ। ਸਾਬਣ ਨਾਲ ਹੱਥ ਵਾਰ-ਵਾਰ ਧੋ ਲਿਓ, ਜਨਤਕ ਥਾਵਾਂ ਤੋਂ ਦੂਰੀ ਬਣਾਓ। ਬਚੇ ਕੀਟਾਣੂ ਵੀ ਮਰ ਜਾਣ, ਅਲਕੋਹਲ ਆਧਾਰਿਤ ਸੈਨੀਟਾਈਜ਼ਰ ਘਰ ਲਿਆਓ। ਬਚੇ ਕੀਟਾਣੂ ਵੀ ਮਰ ਜਾਣ, ਅਲਕੋਹਲ ਆਧਾਰਿਤ ਸੈਨੀਟਾਈਜ਼ਰ ਘਰ ਲਿਆਓ।
ਸਭ ਨੂੰ ਇਹ ਬਿਮਾਰੀ ਸਮਝ ਆ ਜਾਵੇ, ਸਭ ਨੂੰ ਇਹ ਬਿਮਾਰੀ ਸਮਝ ਆ ਜਾਵੇ, ਵੀਡੀਓ ਸਭ ਤੱਕ ਸ਼ੇਅਰ ਕਰਕੇ ਪਹੁੰਚਾਓ। ਸਭ ਨੂੰ ਇਹ ਬਿਮਾਰੀ ਸਮਝ ਆ ਜਾਵੇ, ਵੀਡੀਓ ਸਭ ਤੱਕ ਸ਼ੇਅਰ ਕਰਕੇ ਪਹੁੰਚਾਓ। ਤਾਂ ਸ਼ੇਅਰ ਦਾ ਬਟਨ ਮਿੱਤਰੋ ਜ਼ਰੂਰ ਦੱਬ ਦਿਓ। ਸੋ ਐਚ ਐਮ ਪੀ ਵੀ ਇਹ ਵਾਇਰਸ ਹੈ। ਆਮ ਲੱਛਣ ਇਹਦੇ ਖੰਘ, ਜ਼ੁਕਾਮ, ਛਿੱਕਾਂ, ਗਲੇ ਦੇ ਵਿੱਚ ਜਲਨ ਹੋਣਾ। ਲਾਗ ਦੀ ਬਿਮਾਰੀ ਹੈ। ਇੱਕ ਬੰਦਾ ਇਸ ਤੋਂ ਸੰਕਰਮਿਤ ਹੋ ਗਿਆ ਤਾਂ ਅਗਰ ਉਹਨੂੰ ਖੰਘ ਛਿੱਕ ਆਉਂਦੀ ਹੈ ਤਾਂ ਦੂਸਰਾ ਬੰਦਾ ਉਹਦੇ ਸੰਪਰਕ 'ਚ ਆਉਂਦਾ ਤਾਂ ਇਹ ਦੂਸਰੇ ਨੂੰ ਹੋ ਜੂ, ਦੂਸਰੇ ਤੋਂ ਤੀਸਰੇ ਨੂੰ। ਸੋ ਜਿਵੇਂ ਆਪਾਂ ਜਾਣਦੇ ਹਾਂ ਕਿ ਲਾਗ ਦੀ ਬਿਮਾਰੀ ਕੀ ਹੁੰਦੀ ਹੈ, ਸੋ ਐਡੀ ਘਬਰਾਉਣ ਦੀ ਲੋੜ ਵੀ ਨਹੀਂ। ਕੁਝ ਦਿਨਾਂ ਦੇ ਟਰੀਟਮੈਂਟ ਬਾਅਦ ਬੰਦਾ ਜਿਹੜਾ ਉਹ ਠੀਕ ਹੋ ਜਾਂਦਾ ਹੈ, ਤੰਦਰੁਸਤ ਹੋ ਜਾਂਦਾ ਹੈ। ਕਿਉਂਕਿ ਇੱਕ ਬਿਮਾਰੀ ਆਉਂਦੀ ਹੈ, ਇੱਕ ਵਾਇਰਸ ਆਉਂਦਾ ਹੈ, ਆਪਣੇ ਅਫਵਾਹਾਂ ਵੱਧ ਆ ਜਾਂਦੀਆਂ ਨੇ, ਲੋਕ ਡਰ ਜਾਂਦੇ ਹੈ, ਇਲਾਜ ਨਹੀਂ ਕਰਾਉਂਦੇ, ਫਿਰ ਉਹ ਅੱਗੇ ਵੱਧਦਾ ਵੱਧ ਜਾਂਦਾ, ਜਿਵੇਂ ਕਰੋਨਾ ਸਮੇਂ ਹੋਇਆ। ਸੋ ਉਸੇ ਨਾਲ ਹੀ ਮਿਲਦਾ ਜੁਲਦਾ ਇਹ ਵਾਇਰਸ ਹੈ। ਉਸੇ ਤਰ੍ਹਾਂ ਹੀ ਤੁਹਾਨੂੰ ਸਾਵਧਾਨੀਆਂ ਵਰਤਣੀਆਂ ਨੇ ਜਿਵੇਂ ਕਰੋਨਾ ਸਮੇਂ ਵਰਤੀਆਂ ਸੀ। ਹੁਣ ਅੱਗੇ ਸਰਕਾਰ ਇਸ ਵਾਇਰਸ ਦੀ ਰੋਕਥਾਮ ਲਈ ਕੀ ਕਰਦੀ ਹੈ, ਕੀ ਗਾਈਡਲਾਈਨਸ ਹੋਣਗੀਆਂ, ਕਿੰਨਾ ਕੁ ਇਹ ਵਾਇਰਸ ਆਪਣਾ ਪ੍ਰਭਾਵ ਹੋਰ ਪਾਊਗਾ, ਕਿਉਂਕਿ ਨਿਊਜ਼ ਤੁਸੀਂ ਦੇਖ ਹੀ ਲਈ ਹੋਣੀ ਹੈ, ਆਏ ਦਿਨ ਨਵੇਂ ਨਵੇਂ ਮਾਮਲੇ ਜਿਹੜੇ ਆ ਰਹੇ ਹੈ, ਕਦੇ ਕਿਤੇ ਸਟੇਟ ਤੋਂ, ਕਦੇ ਕਿਤੇ ਸਟੇਟ ਤੋਂ। ਪਹਿਲਾਂ ਕਿਸਾਨ ਅੰਦੋਲਨ ਚੱਲਿਆ ਸੀ, ਉਦੋਂ ਕਰੋਨਾ ਵਾਇਰਸ ਆਇਆ ਸੀ, ਤਾਂ ਹੁਣ ਮਹਾਪੰਚਾਇਤ ਹੋਈ ਹੈ, ਵੱਡਾ ਇਕੱਠ ਹੋਇਆ ਸੀ, ਤਾਂ ਹੁਣ ਇਹ ਵਾਇਰਸ ਆ ਗਿਆ। ਸੋ ਕਿਤੇ ਨਾ ਕਿਤੇ ਤਾਂ ਹੀ ਇਹ ਪਹਿਲਾ ਪੈਰਾ ਜਿਹੜਾ ਕਿਸਾਨ ਅੰਦੋਲਨ ਦਾ ਵਿੱਚ ਰੱਖਿਆ। ਤਾਂ ਗੱਲਾਂ ਚੰਗੀਆਂ ਲੱਗੀਆਂ, ਗੱਲ 'ਚ ਸੱਚਾਈ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਹੋਰ ਇਸੇ ਤਰ੍ਹਾਂ ਨਵੇਂ ਨਵੇਂ ਵਿਅੰਗ ਦੇਖਣ ਲਈ ਸਾਡਾ ਪੇਜ ਮੇਰੇ ਜਜ਼ਬਾਤ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।